ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਦਸਾਂਝ ਸਭ ਦਾ ਸਵਾਗਤ ਕਰਦਾ ਜੀ। ਬੀਤੀ ਦਿਨੀ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਚੰਦਭਾਨ ਦੇ ਵਿੱਚ ਧਰਨਾਕਾਰੀਆਂ ਅਤੇ ਪੁਲਿਸ ਦੇ ਵਿਚਕਾਰ ਟਕਰਾਅ ਦੀਆਂ ਤਸਵੀਰਾਂ ਸਾਹਮਣੇ ਆਈਆਂ ਸੀ, ਜਿਸ ਵਿੱਚ ਕਈ ਧਰਨਾਕਾਰੀ, ਪੁਲਿਸ ਮੁਲਾਜ਼ਮ ਅਤੇ ਪਿੰਡ ਦੇ ਵਿੱਚ ਕਈ ਘਰਾਂ ਦੀ ਵੀ ਭੰਨਤੋੜ ਹੋਈ ਸੀ, ਨਾਲ ਗੱਡੀਆਂ ਦੀ ਵੀ ਭੰਨਤੋੜ ਹੋਈ ਸੀ ਅਤੇ ਇਸ ਮਾਮਲੇ ਦੇ ਵਿੱਚ ਫਰੀਦਕੋਟ ਪੁਲਿਸ ਵੱਲੋਂ 39 ਦੇ ਕਰੀਬ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਦੂਜੇ ਪਾਸੇ ਇਹ ਮਾਮਲਾ ਲਗਾਤਾਰ ਤੂਲ ਫੜਦਾ ਜਾ ਰਿਹਾ ਹੈ। ਧਰਨਾਕਾਰੀਆਂ ਦੇ ਹੱਕ ਵਿੱਚ ਲਗਾਤਾਰ ਜਥੇਬੰਦੀਆਂ ਦਾ ਆਉਣਾ ਸ਼ੁਰੂ ਹੋ ਗਿਆ ਹੈ। ਦੱਸ ਦਈਏ ਕਿ ਇਹ ਮਾਮਲਾ ਪਿੰਡ ਦੇ ਵਿੱਚ ਨਾਲੀ ਦੇ ਨੂੰ ਲੈ ਕੇ ਧਰਨਾ ਦਿੱਤਾ ਜਾ ਰਿਹਾ ਸੀ ਅਤੇ ਉਸ ਤੋਂ ਬਾਅਦ ਇਹ ਸਾਰਾ ਘਟਨਾਕ੍ਰਮ ਵਾਪਰਿਆ ਸੀ। ਫਿਲਹਾਲ ਇਸ ਮਾਮਲੇ ਦੇ ਵਿੱਚ ਹੁਣ ਐਕਸ਼ਨ ਕਮੇਟੀ ਤਿਆਰ ਕਰ ਦਿੱਤੀ ਗਈ, ਜਿਸ ਦੀ ਕਿ ਮੀਟਿੰਗ ਫਰੀਦਕੋਟ ਦੇ ਸ਼ਹੀਦ ਭਗਤ ਸਿੰਘ ਪਾਰਕ ਦੇ ਵਿੱਚ ਹੋਈ, ਜਿਸ ਵਿੱਚ ਕਮੇਟੀ ਵੱਲੋਂ ਐਲਾਨ ਕੀਤਾ ਗਿਆ ਕਿ 10 ਤਰੀਕ ਨੂੰ ਐਸਐਸਪੀ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ ਅਤੇ ਇਸ ਵਿੱਚ ਜੋ ਦੂਜੀ ਧਿਰ ਹੈ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਅਤੇ ਕਿਤੇ ਨਾ ਕਿਤੇ ਪੁਲਿਸ ਦੀ ਧੱਕੇਸ਼ਾਹੀ ਅਤੇ ਨਾਲ ਦੀ ਨਾਲ ਜੈਤੋ ਦੇ ਵਿਧਾਇਕ ਦੇ ਖਿਲਾਫ ਵੀ ਇਹ ਮੋਰਚਾ ਖੋਲ੍ਹਿਆ ਜਾਵੇਗਾ। ਫਿਲਹਾਲ ਇਸ ਮਾਮਲੇ ਦੇ ਵਿੱਚ ਹੋਰ ਕੀ ਕਿਹਾ ਐਕਸ਼ਨ ਕਮੇਟੀ ਦੇ ਆਗੂਆਂ ਨੇ, ਤੁਸੀਂ ਵੀ ਸੁਣੋ ਇਹਨਾਂ ਦੀ ਜ਼ੁਬਾਨੀ ਅਤੇ ਕੀ ਹੋਇਆ ਅਗਲੇ ਪ੍ਰੋਗਰਾਮ ਦਾ ਐਲਾਨ।
ਅੱਜ ਜਿਹੜੀਆਂ ਕਿਸਾਨ ਮਜ਼ਦੂਰ ਤੇ ਹੋਰ ਭਰਾਤਰੀ ਜਥੇਬੰਦੀਆਂ ਵੱਲੋਂ ਜਿਹੜਾ ਜੋ ਚੰਦਭਾਨ ਦੇ ਵਿੱਚ ਕਾਂਡ ਵਾਪਰਿਆ, ਪੁਲਿਸ ਨੇ ਤੇ ਇੱਕ ਧਨਾਢ ਵਿਅਕਤੀ ਵੱਲੋਂ ਜਿਹੜੀ ਉਹਦੀ ਧਨਾਢ ਦੀ ਪੁਸ਼ਤ ਪਨਾਹੀ ਕਰਦਿਆਂ ਹੋਇਆਂ ਫਰੀਦਕੋਟ ਦੀ ਪੁਲਿਸ ਨੇ ਜੋ ਆਮ ਲੋਕਾਂ ਦੇ ਉੱਪਰ ਜ਼ਬਰ ਢਾਇਆ, ਉਹਦੇ ਖਿਲਾਫ ਜਿਹੜੀ ਅੱਜ ਜਥੇਬੰਦੀਆਂ ਨੂੰ ਕਾਲ ਦਿੱਤੀ ਗਈ ਸੀ ਇੱਥੇ ਤੇ ਫੈਸਲਾ ਹੋਇਆ ਕਿ 10 ਤਰੀਕ ਨੂੰ ਜਿਹੜਾ ਐਸਐਸਪੀ ਦਫ਼ਤਰ ਫਰੀਦਕੋਟ ਦਾ ਜਿਹੜਾ ਘਿਰਾਓ ਕੀਤਾ ਜਾਊਗਾ। ਕੁਝ ਮੰਗਾਂ ਸਾਥੀ ਨੇ ਜਿਹੜੀਆਂ ਤੁਹਾਨੂੰ ਕਲੀਅਰ ਕਰ ਹੀ ਦਿੱਤੀਆਂ ਨੇ ਕਿ ਕਿਹੜੀਆਂ ਮੰਗਾਂ ਨੇ। ਕੋਈ ਸਾਡਾ ਨਾਲ ਇਹ ਵੀ ਹੈਗਾ ਕਿ ਜਿੰਨਾ ਵੀ ਉਹ ਕਾਂਡ ਵਾਪਰਿਆ, ਉਹਦਾ ਸਾਰੇ ਦਾ ਜ਼ਿੰਮੇਵਾਰ ਜਿਹੜਾ ਉੱਥੋਂ ਦਾ ਐਸਐਚਓ ਰਜੇਸ਼ ਕੁਮਾਰ ਆ, ਨਾਲ ਫਰੀਦਕੋਟ ਦੀ ਪੁਲਿਸ ਆ, ਜਿਹੜੀ ਨੇ ਜਾ ਕੇ ਲੋਕਾਂ ਦੇ ਉੱਪਰ ਨਜਾਇਜ਼ ਜ਼ਬਰ ਢਾਇਆ, ਲੋਕਾਂ ਦੇ ਘਰਾਂ ਦੀ ਭੰਨਾ ਤੋੜੀ ਕੀਤੀ ਆ, ਸਮਾਨ ਤੋੜਿਆ ਗਿਆ, ਉੱਥੇ ਬੇਕਸੂਰ ਲੋਕਾਂ ਤੇ ਵੀ ਜਿਹੜਾ ਤਸ਼ੱਦਦ ਢਾਇਆ ਗਿਆ। ਉਹ ਸਾਰੇ ਦਾ ਕਸੂਰ ਜਿਹੜਾ ਪੰਜਾਬ ਪੁਲਿਸ ਦਾ, ਖਾਸ ਕਰਕੇ ਫਰੀਦਕੋਟ ਪੁਲਿਸ ਦਾ, ਜਿਹੜੀ ਨੇ ਇਹ ਜ਼ਬਰ ਢਾਇਆ ਲੋਕਾਂ ਦੇ ਉੱਪਰ। ਅਸੀਂ ਮੰਗ ਕਰਦੇ ਹਾਂ ਕਿ ਰਜੇਸ਼ ਕੁਮਾਰ ਨੂੰ ਜਿਹੜਾ ਤੁਰੰਤ ਆ ਜਿਹੜਾ ਬਰਖਾਸਤ ਕੀਤਾ ਜਾਣਾ ਚਾਹੀਦਾ, ਉਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ। ਨਾਲ ਹੀ ਜਿਹੜੇ ਜਿਸ ਮੌਕੇ ਗੋਲੀ ਚੱਲਦੀ ਪਈ ਆ, ਕੋਠੇ ਦੇ ਉੱਪਰੋਂ ਗੋਲੀ ਚਲਾ ਰਿਹਾ, ਇੱਕ ਗਲੀ ਦੇ ਵਿੱਚ ਬੰਦਾ ਖੜਾ ਗੋਲੀ ਚਲਾ ਰਿਹਾ, ਸਿੱਧੀਆਂ ਗੋਲੀਆਂ ਮਾਰੀਆਂ ਉਹਨਾਂ ਨੇ ਮਜ਼ਦੂਰਾਂ ਦੇ ਉੱਪਰ, ਜਿਹੜੇ ਤਿੰਨ ਮਜ਼ਦੂਰ ਵੀ ਉਹਦੇ ਵਿੱਚ ਫੱਟੜ ਹੋਏ ਆ, ਦੋ ਜਿਹੜੇ ਜੇਲ੍ਹ ਦੇ ਵਿੱਚ ਭੇਜ ਦਿੱਤੇ ਗਏ ਉਸੇ ਤਰੀਕੇ ਨਾਲ ਫੱਟੜ, ਇੱਕ ਵਿਅਕਤੀ ਜਿਹੜਾ ਬਾਹਰ ਆ। ਅਸੀਂ ਮੰਗ ਕਰਦੇ ਆ ਕਿ 307 ਦਾ ਪਰਚਾ ਉਹਨਾਂ ਦੋਸ਼ੀਆਂ ਤੇ ਜਿਹੜਾ ਦਰਜ ਕੀਤਾ ਜਾਣਾ ਚਾਹੀਦਾ, ਉਹਨਾਂ ਦੇ ਅਸਲੇ ਜ਼ਬਤ ਹੋਣੇ ਚਾਹੀਦੇ ਆ, ਲਾਇਸੈਂਸ ਕੈਂਸਲ ਕੀਤੇ ਜਾਣੇ ਚਾਹੀਦੇ ਆ ਤੇ ਨਾਲ ਹੀ ਜਿਹੜੀ ਪੁਲਿਸ ਉੱਥੇ ਮੌਕੇ ਤੇ ਖੜੀ ਆ, ਜਿੰਨੇ ਵੀ ਪੁਲਿਸ ਦੇ ਮੁਲਾਜ਼ਮ ਆ, ਉਹ ਸਾਰੇ ਦੇ ਸਾਰੇ ਬਰਖਾਸਤ ਕਰਕੇ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ। ਤੇ ਗੱਲ ਤੇ ਆਉਣੇ ਆਪਾਂ ਵੀ ਇਹ ਐਸਐਸਪੀ ਤੇ ਵੀ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ। ਆਮ ਲੋਕਾਂ ਨੂੰ ਹੱਲਾਸ਼ੇਰੀ ਦੇ ਕੇ ਲੜਾਉਣ ਦੀ ਕੋਸ਼ਿਸ਼ ਕਰ ਰਹੀ ਹੈ ਇੱਕ ਪਿੰਡ ਦੇ ਵਿੱਚ। ਤੇ ਜਿਹੜੇ ਆਮ ਲੋਕ, ਜਿਹੜੇ ਤੁਸੀਂ ਬੱਚਿਆਂ ਦੀ ਗੱਲ ਕਰਦੇ ਆ, ਤੁਸੀਂ ਹੁਣ ਵੀ ਦੇਖਿਆ ਇੱਥੇ ਵੀ ਇੱਕ ਬੱਚਾ ਮੌਜੂਦ ਹੋਇਆ ਆਇਆ ਹੋਇਆ ਵੀ ਉਹਦੇ ਕਿਸ ਤਰ੍ਹਾਂ ਤਸ਼ੱਦਦ ਪੁਲਿਸ ਨੇ ਕੀਤਾ। ਇੱਥੇ ਹੀ ਨਹੀਂ ਰੁਕੀ ਪੁਲਿਸ, ਪੁਲਿਸ ਨੇ ਗੁੰਡਾਗਰਦੀ ਜਿਹੜੀ ਪੂਰਾ ਗੁੰਡਾਗਰਦੀ ਦਾ ਨੰਗਾ ਨਾਚ ਨਚਾਇਆ। ਜਿਹੜੇ ਬੰਦੇ ਅਰੈਸਟ ਕੀਤੇ ਗਏ ਸੀ, ਉਹਨਾਂ ਦੇ ਵਿੱਚ ਜਿਹੜਾ ਕੁਲਦੀਪ ਸਿੰਘ ਆ, ਉਹਨੂੰ ਜਿਹੜੇ ਆਮ ਛੋਟੇ-ਛੋਟੇ ਬੱਚੇ ਜਿਹੜੇ ਅਰੈਸਟ ਕੀਤੇ ਸੀ, ਉਹਨਾਂ ਤੋਂ ਚਪੇੜਾਂ ਮਰਵਾਈਆਂ। ਜਿਹੜੇ ਹੋਰ ਬੰਦੇ ਫੜੇ ਹੋਏ ਸੀਗੇ, ਉਹਨਾਂ ਤੋਂ ਵੀ ਕੁਲਦੀਪ ਸਿੰਘ ਦੀ ਕੁੱਟਮਾਰ ਕਰਾਈ। ਦੂਸਰੇ ਵਿਅਕਤੀਆਂ ਦੀ ਵੀ ਜਿਹੜੀ ਆਮ ਜਨਤਾ ਜਿਹੜੀ ਉੱਥੇ ਫੜੀ ਸੀ, ਇੱਕ ਦੂਜੇ ਤੋਂ ਕੁੱਟਮਾਰ ਆ ਜਿਹੜੀ ਥਾਣਿਆਂ ਦੇ ਵਿੱਚ ਬੰਦ ਕਰਕੇ ਇਹਨਾਂ ਨੇ ਅੰਨ੍ਹਾ ਤਸ਼ੱਦਦ ਜਿਹੜਾ ਕੀਤਾ। ਅਸੀਂ ਇਸ ਕਰਕੇ ਹੀ ਸਾਰੀਆਂ ਜਥੇਬੰਦੀਆਂ ਨੇ ਕਿ ਪੁਲਿਸ ਨੇ ਇੱਕ ਧਨਾਢ ਗੁੰਡੇ ਦੇ ਪੱਖ ਪੂਰਦਿਆਂ ਹੋਇਆਂ ਐਮਐਲਏ ਦੀ ਸ਼ਹਿ ਦੇ ਉੱਪਰ ਜਿਹੜੀ ਸਾਰੀ ਕਾਰਵਾਈ ਕੀਤੀ ਆ। ਅਸੀਂ ਨਾਲ ਇਹ ਵੀ ਮੰਗ ਕਰਦੇ ਆ ਕਿ ਐਮਐਲਏ ਜੈਤੋ ਦੇ ਉੱਪਰ ਜਿਹੜਾ ਨਾਲ 120 ਬੀ ਲਾ ਕੇ ਵੀ ਉਹਦੀ ਸ਼ਹਿ ਤੇ ਜਿਹੜਾ ਕੁਝ ਹੋਇਆ, ਉਹਨੇ ਕਹਿ ਕੇ ਜਿਹੜਾ ਲੋਕਾਂ ਦੇ ਉੱਪਰ ਜ਼ਬਰ ਢਵਾਇਆ, ਉਹਨੂੰ 120 ਬੀ ਦੇ ਵਿੱਚ ਜਿਹੜਾ ਸ਼ਾਮਲ ਕੀਤਾ ਜਾਣਾ ਚਾਹੀਦਾ ਤੇ ਉਹਦੇ ਤੇ ਵੀ ਪਰਚਾ ਦਰਜ ਆ ਜਿਹੜਾ ਉਹ ਹੋਣਾ ਚਾਹੀਦਾ।
ਅੱਜ ਅਸੀਂ ਪੇਂਡੂ ਤੇ ਖੇਤ ਮਜ਼ਦੂਰ ਯੂਨੀਅਨਾਂ ਵੱਲੋਂ ਇੱਕ ਕਮੇਟੀ ਬਣਾਈ ਹੋਈ ਆ, ਚੰਦਭਾਨ ਕਾਂਡ ਵਿਰੋਧੀ ਐਕਸ਼ਨ ਕਮੇਟੀ। ਇਸ ਤੇ ਕਿਸਾਨ ਜਥੇਬੰਦੀਆਂ ਹਮਾਇਤ ਤੇ ਆਈਆਂ, ਤਾਂ ਜਿਹੋ ਜਿਹਾ ਉਹਨਾਂ ਨੇ ਪਾੜਾ ਪਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਇਹਨੂੰ ਜਾਤੀ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਹੈ, ਅਸੀਂ ਇਹ ਸਮਝਦੇ ਹਾਂ ਕਿ ਕਿਸਾਨ ਜਥੇਬੰਦੀਆਂ ਦਾ ਹਮਾਇਤ ਤੇ ਆਉਣਾ ਇਹ ਜਾਣੀ ਬਹੁਤ ਚੰਗੀ ਗੱਲ ਹੈਗੀ ਹੈ। ਉਹਨਾਂ ਦੀ ਜਿਹੜੀ ਜਾਤੀ ਰੰਗਤ ਦੇਣ ਵਾਲੀ ਗੱਲ ਆ, ਉਹਨੂੰ ਕੱਟੀ ਜਾ ਰਹੀ ਆ। ਮੁਲਾਜ਼ਮ ਜਥੇਬੰਦੀਆਂ, ਕਾਫੀ ਜਥੇਬੰਦੀਆਂ ਜਿਹੜੀਆਂ ਆਈਆਂ ਹੈਗੀਆਂ, ਦਰਜਨ ਤੋਂ ਵੱਧ ਜਥੇਬੰਦੀਆਂ ਹੈਗੀਆਂ ਹਮਾਇਤ ਤੇ ਆਈਆਂ ਹੋਈਆਂ। ਅਸੀਂ ਜਾਣੀ 10 ਤਰੀਕ ਦਾ ਪ੍ਰੋਗਰਾਮ ਹੈ ਜਿਹੜਾ ਉਹ ਐਸਐਸਪੀ ਦਫ਼ਤਰ ਦਾ ਘਿਰਾਓ ਦਾ ਪ੍ਰੋਗਰਾਮ ਦਿੱਤਾ ਹੈ। ਉਹਦੇ 'ਚ ਮੰਗਾਂ ਇਹ ਹੈਗੀਆਂ ਕਿ ਜਿਹੜਾ ਗਮਦੂਰ ਸਿੰਘ ਤੇ ਉਹਦਾ ਭਰਾ ਹੈ, ਮਤਲਬ ਉਹ ਗੋਲੀਆਂ ਚਲਾ ਰਿਹਾ ਹੈ, ਉਹਦਾ ਲਾਇਸੈਂਸ ਕੈਂਸਲ ਕੀਤਾ ਜਾਵੇ, ਉਹਦੇ ਜਿਹੜੇ ਹਥਿਆਰ ਜ਼ਬਤ ਕੀਤੇ ਜਾਣ ਤੇ ਜਿਹੜਾ ਮਤਲਬ ਉਹ ਹੈਗਾ ਵੀ ਇੱਕ ਹੱਲਾਸ਼ੇਰੀ ਦੇ ਰਿਹਾ ਪੁਲਿਸ ਮੁਲਾਜ਼ਮ ਹੈ ਵੀ ਗੋਲੀ ਸਿੱਧੀ ਮਾਰ, ਵੀ ਉਹਦਾ ਪਤਾ ਕਰਕੇ, ਉਹਦੀ ਫੋਟੋ ਵੀ ਦਿਸ ਰਹੀ ਹੈ, ਉਹ ਬੋਲ ਰਿਹਾ ਹੈ, ਉਹਦਾ ਪਤਾ ਕਰਕੇ ਉਹਦੇ ਤੇ ਜਿਹੜਾ ਇਹ ਕਹਿੰਦੇ ਨੇ ਇਸ਼ਾਰੇ ਵਾਲਾ ਮਤਲਬ ਹੈਗਾ ਵੀ ਉਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ। ਜਿਹੜਾ ਐਸਐਚਓ ਰਜੇਸ਼ ਕੁਮਾਰ ਹੈ, ਉਹਦੀ ਨਿਖੇਧ ਕਾਰਵਾਈ ਰਹੀ ਹੈ, ਉਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ, ਬਰਖਾਸਤ ਕਰਨਾ ਚਾਹੀਦਾ ਹੈਗਾ। ਯਾਨੀ ਇਸ ਤਰ੍ਹਾਂ ਜਿਹੜੀਆਂ ਮੰਗਾਂ ਹੈ, ਜਿਹੜੇ ਸਾਰੇ ਜਿਨ੍ਹਾਂ ਨੂੰ ਅੰਦਰ ਸੁੱਟਿਆ ਹੋਇਆ ਉਹਨਾਂ ਨੇ, ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕਰਨਾ ਚਾਹੀਦਾ ਹੈਗਾ। ਇਹ ਬਿਲਕੁਲ ਗਲਤ ਆ। ਉਹਨਾਂ ਦਾ 307 ਦੇ ਪਰਚੇ ਪਾਤੇ, ਹੋਰ ਪਾਤੇ, ਵੀ ਐਂ ਦਿਖਾਇਆ ਜਾ ਰਿਹਾ ਵੀ ਉਹਨਾਂ ਨੇ ਹੀ ਪਥਰਾਅ ਕੀਤਾ ਹੈ। ਵੀਡੀਓ 'ਚ ਇਹ ਵੀ ਦਿਸ ਰਿਹਾ ਕਿ ਪੁਲਿਸ ਨੇ ਵੀ ਪਥਰਾਅ ਕੀਤਾ ਤੇ ਜਿਹੜੀਆਂ ਗੋਲੀਆਂ ਉਹ ਪੁਲਿਸ ਕੋਲੇ ਖੜ੍ਹ ਕੇ ਚਲਾ ਰਹੀ ਹੈ, ਕੋਠਿਆਂ ਤੇ ਖੜ੍ਹ ਕੇ ਗੋਲੀਆਂ ਚਲਾਈਆਂ ਜਾ ਰਹੀਆਂ, ਫਿਰ ਮਜ਼ਦੂਰ ਦੋਸ਼ੀ ਕਿਵੇਂ ਹੋ ਗਏ? ਇਸ ਕਰਕੇ ਉਕਸਾਹਟ ਪੈਦਾ ਰਜੇਸ਼ ਕੁਮਾਰ ਨੇ, ਐਸਐਚਓ ਨੇ ਕੀਤੀ ਹੈ। ਉਹ ਨਿਖੇਧ ਬੰਦਾ ਹੈ, ਉਹਨੇ ਜਾਣੀ ਇਸ ਮਸਲੇ ਨੂੰ ਸੈੱਟ ਨਹੀਂ ਕੀਤਾ ਗਾ, ਨਹੀਂ ਐਡਾ ਵੱਡਾ ਕਾਂਡ ਵਾਪਰਨਾ ਨਹੀਂ ਸੀਗਾ। ਇਸ ਕਰਕੇ ਅਸੀਂ ਜਾਣੀ ਅੱਜ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ, ਸਾਡੇ ਸਾਥੀ ਨੌਜਵਾਨ ਭਾਰਤ ਸਭਾ ਵੱਲੋਂ, ਕੁੱਲ ਮਜ਼ਦੂਰ ਜਥੇਬੰਦੀਆਂ ਵੱਲੋਂ ਐਕਸ਼ਨ ਕਮੇਟੀ ਬਣਾ ਕੇ ਜਾਣੀ ਇਹ ਫੈਸਲਾ ਕੀਤਾ ਕਿ ਇਸ ਜ਼ਬਰ ਦੇ ਖਿਲਾਫ ਲੜਾਂਗੇ ਤਾਂ ਜਿਹੜਾ ਇਨਸਾਫ ਦਿਵਾਉਣ ਤੱਕ ਲੜਾਂਗੇ।